ਗੁਰੂ ਗੰਸਾਹਿਬ ਮਹਾਰਾਜ ਦੀ ਬਾਣੀ ਤਿੰਨ ਚੀਜ਼ਾਂ ਸਿੱਖ ਲਵੋ ਪਹਿਲੀ ਹੈ ਨਿਮਣ ਸੋ ਅਖਰ ਸਭ ਤੋਂ ਵੱਡਾ ਗਿਆਨ ਹਿਊਮਿਲਟੀ ਨਿਮਰਤਾ ਝੁੱਕ ਜਾਣਾ ਈਗੋ ਮੈਂ ਨਹੀਂ ਭਈ ਮੈਂ ਤਾਂ ਵੱਡਾ ਨਹੀਂ ਝੁੱਕ ਜਾ ਕੁਝ ਨਹੀਂ ਹੋਣ ਲਗਾ ਇਨ ਮੋਸਟ ਆਫ आवर ਯੂ نو ਆਰਗੂਮੈਂਟਸ ਜਦੋਂ ਅਸੀਂ ਕਰਦੇ ਆ ਨਾ ਦਰਜ਼ ਨਥਿੰਗ ਟੂ ਵਿਨ ਐਟ 올 ਬਸ ਅਸੀਂ ਆਰਗਿਊ ਕਰਦੇ ਆ ਬਹਿਸ ਕਰਦੇ ਆ ਇਫ ਦਰਜ਼ ਨਥਿੰਗ ਟੂ ਵਿਨ ਨੋ ਨੀਡ ਟੂ ਆਰਗੂ ਕੋਈ ਲੋੜ ਨਹੀਂ ਹੈ ਝੁੱਕ ਜਾਓ ਠੀਕ ਹੈ ਭਾਈ ਤੂੰ ਸਿਆਣਾ ਹੈ ਐਕਸਪਾਇਲ ਹੋਵੇ ਸਾਰਾ ਸੰਗਤ ਸਭ ਕੁਝ ਮੁੱਕ ਜਾਂਦਾ ਹੈ ਕੋਈ ਪੈਸਾ ਨਹੀਂ ਲੱਗਦਾ ਨਿਵਣ ਚ ਈਗੋ ਹਟਾਉਣੀ ਪੈਂਦੀ ਬਸ ਫਿਰ ਖਵਨ ਗੁਣ ਸਭ ਤੋਂ ਵੱਡੀ ਕੁਆਲਿਟੀ ਫਰਗਿਵਨੈਸ ਮਾਫ ਕਰ ਦੇਣਾ ਹਰ ਕੋਈ ਗਲਤੀ ਕਰਦਾ ਹੈ ਜੇ ਕਿਸੇ ਨੂੰ ਆਪਣੇ ਕੋਲ ਲੈ ਕੇ ਆਉਣਾ ਤਾਂ ਫਰਗਿਵਨੈਸ ਮਾਫ ਕਰ ਦੇਣਾ ਉਹ ਬੋਝ ਚੁੱਕ ਕੇ ਨਹੀਂ ਤੁਰੇ ਫਿਰਨਾ ਫਿਰ ਵੰਡ ਨਹੀਂ ਸਕਦੇ ਅਸੀਂ ਮੈਂ ਉਹਦੀ ਹੈਲਪ ਕੀਤੀ ਸੀ ਇਹਨੇ ਮੇਰੀ ਕੀਤੀ ਨਹੀਂ ਮੈਂ ਉਹਨੂੰ ਕਿਉਂ ਦਵਾ ਇਹ ਕਿਹੜਾ ਮੇਰੇ ਕੋਲ ਆਉਂਦਾ ਆ